ਟੋਕੇ ਵਾਲੀ ਮਸ਼ੀਨ। ਹੈ ਆਟਾ ਪੀਣ ਵਾਲੀ, ਪੀਹੋ ਚੌਲ ਪੀਹੋ, ਜੋ ਪੀਣਾ ਪੀਹੋ। ਕਰਨੇ ਆ ਨਾ, ਆਹ ਚੇਂਜ ਹੋ ਜਾਂਦੇ ਜੀ।
ਅੱਛਾ, ਇਹ ਝੋਨੇ ਚੌਲ ਕੱਢਣ ਵਾਲੀ।
ਆਹੀ ਚੇਂਜ ਹੁੰਦੇ ਆ ਨਾ।
ਹਾਂ, ਬਾਕੀ ਤਾਂ ਇਹਨੇ ਉਹ ਕਰਨਾ, ਇਹਨੇ ਤੇ ਇਹਨੇ ਰਗੜਾਈ ਕਰਨੀ ਹੈ।
ਅੱਛਾ।
Chhota ruttavattet. ਜ਼ਮੀਨ ਵਿੱਚ ਸੁਰਾਖ ਮਾਰਨ ਵਾਲੇ ਜਿਹੜੇ ਤੁਸੀਂ ਚਾਈਨਾ ਦੇ ਯੂਟਿਊਬ ਤੇ ਦੇਖਦੇ ਹੋ, ਇਹ ਆਪਣੇ ਵੀ ਬਣਾ ਦਿੱਤੇ ਗਏ ਨੇ। ਇਹਨਾਂ ਦੀ ਕੀਮਤ ਦੇਖੋ। ਬੀ ਬੀਜਣ ਵਾਲੀ ਮਸ਼ੀਨ। ਆਟਾ ਚੱਕੀਆਂ ਛੋਟੀਆਂ ਛੋਟੀਆਂ ਜੀ।
ਟੋਕੇ ਵਾਲੀ ਮਸ਼ੀਨ ਹੈ, ਆਟਾ ਪੀਣ ਵਾਲੀ।
ਇਹ ਕਿਆ ਕਰਦੀ ਹੈ?
ਪੀਹੋ ਚੌਲ ਪੀਹੋ, ਜੋ ਪੀਣਾ ਪੀਹੋ।
ਅੱਛਾ ਜੀ।
ਕਰਨੇ ਆ ਨਾ, ਆਹ ਚੇਂਜ ਹੋ ਜਾਂਦੇ ਜੀ।
ਹਾਂਜੀ। ਅੱਛਾ, ਇਹ ਝੋਨੇ ਚੌਲ ਕੱਢਣ ਵਾਲੀ ਹੈ।
ਆਹੀ ਚੇਂਜ ਹੁੰਦੇ ਆ।
ਹਾਂ, ਬਾਕੀ ਤਾਂ ਇਹਨੇ ਉਹ ਕਰਨਾ, ਇਹਨੇ ਤੇ ਇਹਨੇ ਰਗੜਾਈ ਕਰਨੀ ਹੈ।
ਅੱਛਾ ਜੀ।
ਇਹ ਕਿੱਥੇ ਹੈ ਜੀ ਆਪਣੀ ਫੈਕਟਰੀ?
ਗਿੱਲਾਂ।
ਗੇਲਾ।
ਗਿੱਲਾਂ ਆਪਣੇ ਪਿੰਡ ਲੁਧਿਆਣੇ ਜੀ।
ਓਕੇ। ਆ ਲਓ ਜੀ, ਲੈ ਆਏ ਬੁਲਟ ਮੋਟਰਸਾਈਕਲ ਰੂਟਾਵੇਟਰ ਦੇ ਨਾਲ। ਇਹਦੀ ਕੀਮਤ ਹੈ ਸਤੱਤਰ ਹਜ਼ਾਰ। ਆਹ ਜਗਾੜ ਇਹਦਾ ਵੀਰੇ, ਆਹਾ ਉਹਦਾ, ਇਹਦਾ ਕੱਲਾ ਰੂਟਾਵੇਟਰ।
ਨਹੀਂ ਨਹੀਂ, ਇਹ ਵੀਰੇ ਉਹਦਾ
ਛੋਟੇ ਛੋਟੇ ਰੂਟਾਵੇਟਰ।
ਆਪਣੇ ਮਿੱਤਰ ਗਏ। ਕਨੋਪੀਆਂ ਦੇਖੋ ਜੀ, ਜਿਹਦੀ ਕੀਮਤ ਆ ਚਾਰ ਲੱਖ ਸੱਠ ਹਜ਼ਾਰ ਰੁਪਈਆ,
ਜਿਹੜਾ ਫੋਨ ਬੰਦ ਹੋ ਗਿਆ ਉਹ ਜਿਹੜਾ ਮੇਰਾ ਵੀਰ ਸ਼ਕਤੀਮਾਨ
ਛੱਤੀ ਕਿਲੋ ਵਾਟ ਦੀ।
ਲੈ ਵੀ ਇੱਕ ਮਨਿੰਦਰ ਬੁੱਟਰ ਤੇ ਇੱਕ ਅਸ਼ਰ ਬੁੱਟਰ ਹੈ, ਸਿੰਗਰਾਂ ਵਾਲਾ ਨਾਂ ਰੱਖਤਾ ਬੰਦੇ ਨੇ ਬੁੱਟਰ ਸਾਹਿਬ। ਬੰਦਾ ਆ ਗਿਆ ਕਿ ਨਹੀਂ? ਅਸ਼ਰ ਬੁੱਟਰ ਮੇਰਾ ਵੀਰ। ਲਓ ਜੀ, ਜ਼ਰੂਰੀ ਅਨਾਉਂਸਮੈਂਟ ਆ, ਹਟਦਾ ਨਹੀਂ। ਸੋ ਵੱਡੀਆਂ ਆਫਰਾਂ, ਵੱਡੀਆਂ ਡੀਲਾਂ। ਪਾਵਰ ਹੀਰੋ ਬਿਲਕੁਲ ਆਪਣੇ ਕੋਲ ਵੀ ਨਹੀਂ ਮਿਲਿਆ ਜੀ, ਪਾਵਰ ਹੀਰੋ ਬਿਲਕੁਲ ਆਪਣੇ ਕੋਲ ਵੀ ਨਹੀਂ ਮਿਲਿਆ। ਪਲਾਂਟਰ ਜਿਹੜੀ ਬੀਜ ਬੀਜਣ ਵਾਲੀ ਮਸ਼ੀਨ ਆ, ਉੱਤੇ ਚਾਲੀ ਹਜ਼ਾਰ ਰੁਪਏ ਦਾ ਡਿਸਕਾਊਂਟ
ਰੇਡੀਏਟਰ ਇਧਰ ਹੈ।
ਦਾ ਡਿਸਕਾਊਂਟ ਹੈ ਤੇ ਵੀਹ ਹਜ਼ਾਰ ਰੁਪਏ ਦੀ ਜਿਹੜੀ ਨਾਲ ਆਪਾਂ ਕਿੱਟ ਫ੍ਰੀ ਦੇ ਦੇਣੀ ਆ। ਅੱਜ ਵੱਡੀਆਂ ਆਫਰਾਂ ਜਿਹੜੀਆਂ ਸ਼ਕਤੀਮਾਨ ਵੱਲੋਂ ਹੀ ਮਿਲਣੀਆਂ, ਸ਼ਕਤੀਮਾਨ ਤੋਂ ਵੱਡੀਆਂ ਆਫਰਾਂ ਮਿਲਣੀਆਂ ਜੀ। ਔਰ ਸਵੇਰ ਤੱਕ ਜਿਹੜਾ ਬ੍ਰੌਡਕਾਸਟਰ ਆ, ਇਹਦਾ ਰੇਟ ਜਿਹੜਾ ਪੰਜਾਹ ਬਵੰਜਾ ਹਜ਼ਾਰ ਸੀਗਾ, ਉਹ ਰਹਿ ਗਿਆ ਸਿਰਫ ਸੰਤਾਲੀ ਹਜ਼ਾਰ। ਲੁੱਟ ਲਓ ਮੇਲਾ, ਲੁੱਟ ਲਓ ਮੇਲਾ ਤੇ ਲੈ ਜਾਓ ਕਿਸਾਨ ਭਰਾਵੋ, ਮੇਲਾ ਲੁੱਟ ਕੇ ਲੈ ਜਾਓ। ਕੋਈ ਵੀ ਰੂਟਾਵੀਟਰ ਖਰੀਦਦੇ ਹੋ, ਉੱਥੇ ਤੁਹਾਨੂੰ ਆਟੇ ਵਾਲੀ ਚੱਕੀ ਮਿਲ ਤੇ ਇੱਕ ਖਿੱਚ ਦਾ ਕੈਂਟਰ, ਗੰਨੇ ਵਾਲੀ ਜਿਹੜੀ ਮਸ਼ੀਨ ਹੈ, ਗੰਨੇ ਵੱਢਣ। ਕਿਸਾਨ ਵੀਰੋ, ਕਿਸਾਨੀ ਦੇ ਜਵਾਨੀ
ਮਹਿੰਦਰਾ ਦੋ ਸਿਲੰਡਰ ਇੰਜਨ ਦੇ ਨਾਲ।
ਅਸੀਂ ਤਾਂ ਹੀ ਲਾਈਆਂ, ਕਿਸਾਨੀ ਤੇ ਜਵਾਨੀ ਦੋਨੇ ਜਿੰਦਾਬਾਦ ਰਹਿਣੀਆਂ ਚਾਹੀਦੀਆਂ। ਵੱਡੀ ਰਕਸ਼ਕ ਸਪਰੇਅ ਪੰਪ ਛੇ ਸੌ ਲੀਟਰ ਦੀ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਇੱਥੇ ਆਫਰਾਂ ਲਾਤੀਆਂ ਜੀ, ਵੱਡੀਆਂ ਆਫਰਾਂ ਲੱਗੀਆਂ ਨੇ ਰਕਸ਼ਕ ਸਪਰੇਅ ਪੰਪ ਤੇ। ਤੇ ਰਾਉਂਡ ਬੇਲਰ ਇੱਥੇ ਵੀ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਲੈਸ ਲਾਤੀ ਆ ਜੀ, ਪੰਜਾਹ ਹਜ਼ਾਰ ਰੁਪਏ ਦੀ ਲੈਸ ਜਿਹੜੀ ਆ ਰਾਉਂਡ ਬੇਲਰ ਤੇ ਲਾਤੀ ਆ ਬਾਈ। ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਮਾਨਸਾ ਵਾਲਿਓ ਟੀਐਮਆਰ ਤੇ ਬਹੁਤ ਵੱਡੀਆਂ ਆਫਰਾਂ ਜਿਹੜੀਆਂ ਲਾਤੀਆਂ ਲੈਸ ਰੇਟ ਤੇ, ਮੁਫਤ ਦੇ ਭਾਅ ਜਿਹੜੀ ਅੱਜ ਮਸ਼ੀਨਰੀ ਤੁਸੀਂ ਆਪਦੇ ਘਰਾਂ ਨੂੰ ਲੈ ਜਾਓ। ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ, ਮਸ਼ੀਨਰੀ ਦੀ ਕੁਆਲਿਟੀ ਇੱਕ ਨੰਬਰ ਦੀ ਹੈ, ਇਹਦੇ ਨਾਲ ਕੋਈ ਸਮਝੌਤਾ ਨਹੀਂ। ਵੱਡੀਆਂ ਆਫਰਾਂ ਜਿਹੜੀਆਂ ਅੱਜ ਸ਼ਕਤੀਮਾਨ ਕੰਪਨੀ ਦੇ ਵੱਲੋਂ ਲਾਤੀਆਂ ਦੀ ਲਾਤੀਆਂ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਲੈ ਕੇ ਜਾਓ ਜੀ। ਸੋਲਾਂ ਹਜ਼ਾਰ ਰੁਪਏ ਦੀ ਆਟਾ ਚੱਕੀ ਕਿਸਾਨ ਭਰਾਵਾਂ ਲਈ ਬਿਲਕੁਲ ਮੁਫਤ ਆ, ਜਿਹੜੇ ਕਿਸਾਨ ਭਰਾ ਸਾਡੇ ਕੋਲ ਪਹੁੰਚ ਰਹੇ ਆ। ਆਟੇ ਵਾਲੀ ਚੱਕੀ ਸੋਲਾਂ ਹਜ਼ਾਰ ਰੁਪਏ ਦੀ ਬਿਲਕੁਲ ਮੁਫਤ ਹੈ ਜੀ, ਇੱਕ ਰੁਪਈਆ ਉਹਦੀ ਕੀਮਤ ਅਸੀਂ ਨਹੀਂ ਲਵਾਂਗੇ।
ਸਰਪੇ ਡਰਮ
ਤੁਸੀਂ ਕੋਈ ਵੀ ਰੂਟਾਵੀਟਰ ਖਰੀਦਦੇ ਹੋ, ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਆ ਸ਼ਾਰਟ ਆਟੇ ਵਾਲੀ ਚੱਕੀ ਬਿਲਕੁਲ ਮੁਫਤ ਦੇਵਾਂਗੇ, ਇੱਕ ਵੀ ਰੁਪਈਆ ਕੋਈ ਵੀ ਬਿੱਲ ਨਹੀਂ ਲਈ ਜਾਊ।
ਇੱਕ ਹਜ਼ਾਰ ਲੀਟਰ ਦਾ ਤਿੰਨ ਸੌ ਮੀਟਰ ਪਾਈਪ ਦੇ ਨਾਲ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਕੀਮਤ ਹੈ, ਜਿਹੜਾ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਦਿੱਤਾ ਜਾਊਗਾ। ਮੇਲੇ ਤੇ ਆਫਰ ਚੱਲਦੀ ਹੈ।
ਸੋ ਕਿਸਾਨ ਵੀਰਾਂ ਲਈ ਖੁਸ਼ੀ ਵਾਲੀ ਗੱਲ ਹੈ ਜੀ, ਜਿਹੜੇ ਸਾਡੇ ਕੋਲ ਪਹੁੰਚ ਰਹੇ ਨੇ ਕਿਸਾਨ ਭਰਾ, ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਆ। ਰੂਟਾਵੀਟਰ ਖਰੀਦੋ, ਬਿਲਕੁਲ ਮੁਫਤ। ਸੋਲਾਂ ਹਜ਼ਾਰ ਦੀ ਆਟੇ ਵਾਲੀ ਚੱਕੀ ਤੇ ਦਸ ਹਜ਼ਾਰ ਦੀ ਛੋਟ।
ਪਾਣੀ ਕੱਢ
ਨਟਰਾਜ ਕੰਪਨੀ ਦੀ ਆਟੇ ਵਾਲੀ ਚੱਕੀ ਆ, ਕੰਪਨੀ ਦੀ ਚੱਕੀ ਆ, ਐ ਨਹੀਂ ਵੀ ਇਹ ਦੇਸੀ ਦੇਵਾਂਗੇ।
ਕਿਹੜਾ ਬੋਲਿਆ ਆ? ਇੱਧਰ ਲੈ ਬੋਲਿਆ ਮੈਂ ਕਿਹੜਾ ਪੰਪ ਬੜੇ ਦੀ ਉਹਨੇ।
ਪੰਦਰਾਂ ਸੌ ਲੀਟਰ ਦਾ ਸਪਰੇ ਪੰਪ, ਤਿੰਨ ਸੌ ਮੀਟਰ ਪਾਈਪ ਦੇ ਨਾਲ ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਆ, ਜਿਹਦਾ ਡਿਸਕਾਊਂਟ ਕਰਕੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਦਾ ਦਿੱਤਾ ਜਾਊਗਾ।
ਤਰਸੇਮ ਬਾਈ, ਤਰਸੇਮ ਜੀ।
ਸਿਰਫ ਮੇਲੇ ਤੇ ਡਿਸਕਾਊਂਟ ਹੈ ਇਹ।
ਹਾਂਜੀ ਜਨਾਬ, ਠੀਕ ਹੋ ਜੀ? ਤੇ ਬਿਲਕੁਲ ਕਰਦੇ ਜੀ। ਸਲਾਮ ਅਲੈਕੁਮ ਜਨਾਬ, ਠੀਕ ਹੋ? ਉਹ ਤਰੱਕੀ ਤੋਂ ਫਿਕਰ ਕਰਦੇ ਜੀ, ਸ਼ੁਕਰ ਹੈ ਅੱਲਾਹ ਦਾ ਕਿ ਕਿਸਾਨ ਭਰਾ ਸਾਡੇ ਕੋਲ ਪਹੁੰਚ ਰਹੇ ਆ ਤੇ ਕਿਸਾਨ ਵੀਰਾਂ ਲਈ ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ। ਜਿਹੜੇ ਸਾਡੇ ਕਿਸਾਨ ਭਰਾ ਪਹੁੰਚ ਰਹੇ ਆ, ਅੱਜ ਇਹ ਵੱਡੀਆਂ ਖੁਸ਼ੀ ਵਾਲੀਆਂ ਜਿਹੜੀਆਂ ਡੀਲਾਂ ਹੋ ਰਹੀਆਂ ਨੇ, ਇਹਨੂੰ ਡੀਲ ਕਰੋ ਜੀ। ਆਓ ਇੱਧਰ ਦੀ ਆਓ,
ਇੱਕ ਹਜ਼ਾਰ ਲੀਟਰ ਸਪਰੇ ਪੰਪ,
ਬਾਈ ਜੀ ਨੂੰ ਮਿਲੋ ਜੀ। ਸ਼ਕਤੀਮਾਨ, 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 ਬੱਚੇ ਬੱਚੇ ਦੀ ਜ਼ੁਬਾਨ, ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ।
ਸੇਖੋਂ ਇੰਡਸਟਰੀ।
ਸਿਆਣ ਕਹੇਗਾ ਸ਼ਕਤੀਮਾਨ, ਕਿਉਂਕਿ ਵੱਡੀਆਂ ਡੀਲਾਂ ਨੇ ਜੀ।